ਸੋ ਆਹ ਦੇਖੋ ਬਾਈ ਜੀ, ਰਿਕਾਰਡ ਤੋੜ ਤੇ ਰਿਕਾਰਡ ਮਾਇਆ ਇੰਟੀਰੀਅਰ Moga ਨੇ, ਜਿਹੜੇ ਬਾਜ਼ਾਰ ਦੇ ਵਿੱਚ 2-2000 ਦੇ ਰੋਲ ਲੈ ਜਾਓ 3-300 ਰੁਪਏ 'ਚ, 3-300 ਰੁਪਏ 'ਚ ਕਰਤੇ ਜੀ, 3-300 ਰੁਪਏ 'ਚ। ਦਿਵਾਲੀ ਤੋਂ ਪਹਿਲਾਂ ਆ ਜਾਓ, ਪੂਰੇ ਪੰਜਾਬ ਤੋਂ ਸਸਤੇ ਵਾਲਪੇਪਰ ਨਾਲ ਗਿਫਟ ਫ੍ਰੀ।
ਜਿਹੜਾ ਮਰਜ਼ੀ ਲੈ ਲਓ, ਚਾਰ ਫਲੋਰ ਨੇ, 21 ਇੰਚ ਵਾਲਾ ਮਾਲ ਜਿਹੜਾ ਮਰਜ਼ੀ ਲੈ ਲਓ, 5-500 ਰੁਪਏ ਦਾ ਰੋਲ ਹੈ।
ਹਾਂਜੀ, ਦੇਖੋ ਡਿਜ਼ਾਈਨ ਤੁਸੀਂ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ ਆ। ਬਾਜ਼ਾਰ ਦਾ ਰੇਟ ਮੈਂ ਚੈਲੰਜ ਕਰਦਾ ਅੱਜ ਵੀ 2-2000 ਰੁਪਈਆ ਆ। ਮਾਇਆ ਇੰਟੀਰੀਅਰ Moga ਆ ਜਾਓ, ਸਿਰਫ 5-500 ਰੁਪਏ 'ਚ ਲੈ ਜਾਓ। ਆ ਚੀਜ਼ਾਂ ਚੈੱਕ ਕਰੋ ਤੁਸੀਂ। ਸੋ ਆਹ ਦੇਖੋ ਜੀ, ਇਹ ਵੀ 25-2500, 3-3000, 28-2800 ਬਾਜ਼ਾਰ ਦਾ ਰੇਟ। ਇਹਦਾ ਰੇਟ ਕਰਤਾ ਸਿਰਫ 1000 ਰੁਪਈਆ, 1-1000 ਰੁਪਏ 'ਚ ਲੈ ਜਾਓ। ਚੈਲੰਜ ਹੈ ਜੀ, ਚੈਲੰਜ। ਜੋ ਰੇਟ ਅਸੀਂ ਦੱਸ ਰਹੇ ਹਾਂ ਕਿਸੇ ਤੋਂ ਰੇਟ ਇਹ ਦੇ ਨਹੀਂ ਹੋਣੇ। ਵਾਟਰਪ੍ਰੂਫ ਵਾਲਪੇਪਰ ਆ, ਕੋਈ 3000, ਕੋਈ 2800, ਕੋਈ 2500, ਪਰ ਮਾਇਆ ਇੰਟੀਰੀਅਰ ਨੇ ਕਰਤੇ 1-1000 ਚ ਲੈ ਜਾਓ, 1-1000 ਚ। ਦੇਖੋ ਗਿਫਟ ਵੀ ਫ੍ਰੀ ਦੇਣੇ ਆ। ਵੱਡੀ ਗੱਲ ਪਤਾ ਕੀ ਆ, ਸਾਡੇ ਕੋਲ ਸਟਾਕ ਬਹੁਤ ਆ, ਜਿੰਨਾ ਮਰਜ਼ੀ ਲੈ ਜਾਓ, ਲੈ ਜਾਓ। ਦਿਵਾਲੀ ਤੱਕ ਸਾਰਾ ਪੱਧਰ ਕਰ ਦੇਣਾ ਆਪਾਂ। ਸੋ ਦੇਖੋ ਇਹ ਵੀ 28-2800, 3-3000, 32-32,000 ਵਾਲੇ ਵਾਲਪੇਪਰ ਲੈ ਜਾਓ 12-1200 ਚ, 12-1200 ਚ ਕਰਤੇ ਜੀ, 12-1200 ਚ। ਇਹ ਪ੍ਰੀਮੀਅਮ ਕੁਆਲਿਟੀ ਆ, ਵੱਡੇ ਬ੍ਰਾਂਡ ਆ, ਨਾ ਕੋਈ ਦੇ ਸਕਦਾ ਨਾ ਕਿਸੇ ਤੋਂ ਦੇ ਹੋਣਾ। ਆ ਸਟਾਕ ਚੈੱਕ ਕਰਾ ਦਿਓ, ਜਿਹੜਾ ਮਰਜ਼ੀ ਕਲਰ ਲੈ ਜਾਓ। ਇਹ ਵਾਈਟ ਦੇ ਵਿੱਚ ਪ੍ਰੀਮੀਅਮ ਕੁਆਲਿਟੀ ਆ ਸਾਰੀ, ਜਿਹੜੇ ਤੁਸੀਂ 3000, 3200, ਇਹ ਵੀ 12-1200 ਦੇਣਾ। ਤੁਸੀਂ ਚੈੱਕ ਕਰੋ, ਇਹ ਵਾਈਟ ਦੇ ਵਿੱਚ ਟੱਚ ਵੱਖਰਾ, ਇਹ ਵੱਖਰਾ, ਇਹਦੇ ਵਿੱਚ ਟਿਕਚਰ ਆ ਗਿਆ, ਕੋਈ ਪਲੇਨ ਆ ਗਿਆ, ਮਤਲਬ ਬਹੁਤ ਸਾਰੇ ਵੱਖੋ ਵੱਖਰੇ ਡਿਜ਼ਾਈਨ ਵਾਈਟ ਦੇ ਵਿੱਚ 12-1200 ਚ, 12-1200 ਚ ਲੈ ਜਾਓ, 12-1200 ਚ। ਦੇਖੋ ਇਹ ਤੁਹਾਡਾ ਵੱਡਾ ਫਾਇਦਾ, ਇਹਦੀ ਫੋਟੋ ਖਿੱਚ ਲਓ, ਇਹਨੂੰ ਜਾ ਕੇ ਤੁਸੀਂ ਗੂਗਲ ਕਰ ਲਓ, ਆਹ ਚੈੱਕ ਕਰ ਲਓ। ਸੋ ਆਹ ਦੇਖੋ ਸੇਮ ਵਾਲਪੇਪਰ ਆ, ਜਾਂ ਤੁਸੀਂ ਆਨਲਾਈਨ ਜਾ ਕੇ ਸਰਚ ਕਰਨਾ ਤੇ ਇਹਦਾ ਰੇਟ ਹੈਗਾ MRP 22,000। ਇਹ 22,000 ਵਾਲਾ ਰੋਲ ਹੈ ਕਿਉਂਕਿ ਵਰਸਾਚੇ ਵੱਡਾ ਬ੍ਰਾਂਡ ਆ। ਅਸੀਂ ਦਿੰਦੇ ਸੀ ਤੁਹਾਨੂੰ 4500 ਦਾ, ਹੁਣ ਤੁਸੀਂ ਆਓ ਤੁਹਾਨੂੰ 22,000 ਵਾਲਾ ਵਰਸਾਚੇ ਦਾ ਰੋਲ ਸਿਰਫ 3000 ਰੁਪਏ ਦੇਣਾ, 3000 ਰੁਪਏ 'ਚ। ਕਿਹੜੀ ਟੈਨਸ਼ਨ 'ਚ ਪਏ ਹੋ? ਸੋਚੀ ਜਾਂਦੇ ਹੋ ਵੀ ਘਰ ਸੋਹਣਾ ਬਣਾਉਣਾ, ਫਲਾਣੇ ਦੇ ਘਰ ਗਏ ਸੀ ਤਾਂ ਬੜਾ ਸੋਹਣਾ ਘਰ ਸੀ, ਸੀਗਾ ਵੀ ਛੋਟਾ। ਹੁਣ ਟੈਨਸ਼ਨ ਲਓ, ਮਾਇਆ ਇੰਟੀਰੀਅਰ Moga ਆ ਜਾਓ, ਜਿੱਥੇ ਤੁਹਾਡੇ ਚਾਹੇ ਛੋਟੇ ਘਰ ਆ ਚਾਹੇ ਵੱਡੇ ਘਰ ਆ, ਫੁੱਲ ਗਰੰਟੀ, ਹੋਟਲਾਂ ਨਾਲੋਂ ਵੀ ਸੋਹਣੇ ਬਣਾਉਣੇ ਆ। ਹੁਣ ਨਾ ਤੁਹਾਨੂੰ ਲੱਕੜ ਤੇ ਪੈਸੇ ਖਰਚਣ ਦੀ ਲੋੜ ਆ, ਨਾ PVC ਤੇ ਪੈਸੇ ਖਰਚਣ ਦੀ ਲੋੜ ਆ, ਨਾ ਤੁਹਾਨੂੰ ਮਹੀਨਾ ਮਹੀਨਾ ਘਰਾਂ 'ਚ ਮਿਸਤਰੀ ਵਾੜ ਕੇ ਰੰਗ ਕਰਾਉਣ ਦੀ ਲੋੜ ਆ। ਹੁਣ ਦਿਵਾਲੀ ਦੇ ਉੱਤੇ ਵਾਲਪੇਪਰ ਲਵਾਓ, ਆਪਣੇ ਘਰ ਨੂੰ ਹੋਟਲਾਂ ਵਰਗੇ ਬਣਾਓ। ਇੱਕ ਤਾਂ ਪੂਰੇ ਪੰਜਾਬ ਤੋਂ ਸਸਤੇ ਵਾਲਪੇਪਰ, ਉੱਤੋਂ ਆਹ ਦੇਖੋ ਲੱਖਾਂ ਰੁਪਈਆਂ ਦੇ ਗਿਫਟ ਤੁਹਾਨੂੰ ਅਸੀਂ ਫ੍ਰੀ ਦੇ ਰਹੇ ਆ। ਹੁਣ ਤੁਸੀਂ ਇੱਥੇ ਆਉਣਾ, ਸਸਤੇ ਵਾਲਪੇਪਰ ਦੇਣੇ ਆ, 10,000 ਰੁਪਏ ਦੀ ਸ਼ਾਪਿੰਗ ਕਰਨੀ, ਤੁਹਾਨੂੰ ਆਹ ਬੜਾ ਲਗਜ਼ਰੀ ਗਿਫਟ ਜਿਹੜਾ ਅਸੀਂ ਬਿਲਕੁਲ ਫ੍ਰੀ ਦੇ ਦੇਣਾ ਹੈਗਾ। ਤੁਸੀਂ ਆ ਕੇ ਸਾਡੇ ਕੋਲੋਂ 20,000 ਰੁਪਏ ਸ਼ਾਪਿੰਗ ਕਰਦੇ ਹੋ, ਪੈਕਿੰਗ ਚੈੱਕ ਕਰ ਲਓ, ਮੋਰਿਸ ਦਾ ਇਹ ਬਹੁਤ ਵੱਡਾ ਬ੍ਰਾਂਡ ਆ, ਇਹ ਤੁਹਾਨੂੰ ਦਵਾਂਗੇ 20,000 ਦੀ ਸ਼ਾਪਿੰਗ ਦੇ ਬਿਲਕੁਲ ਫ੍ਰੀ। ਤੁਸੀਂ 30,000 ਦੀ ਸ਼ਾਪਿੰਗ ਕਰਦੇ ਹੋ ਤੇ ਆਹ ਦੇਖੋ ਬਹੁਤ ਵੱਡੀ ਚੀਜ਼ ਆ, ਇਹਦੀ MRP ਤੁਹਾਨੂੰ ਅਸੀਂ ਚੈੱਕ ਕਰਾ ਦਿੰਦੇ ਆ। ਜੇ ਤੁਸੀਂ ਆ ਕੇ ਸਾਡੇ ਕੋਲ 30,000 ਦੀ ਸ਼ਾਪਿੰਗ ਕਰਦੇ ਹੋ ਤੇ 4500 ਰੁਪਏ ਦਾ ਇਹ ਗਿਫਟ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਦੇਣਾ। ਸੋ ਦੇਖੋ ਜੀ, ਜੇ ਤੁਸੀਂ ਸਾਡੇ ਕੋਲ ਇਹ ਕਰਦੇ ਹੋ 40,000 ਰੁਪਏ ਦੀ ਸ਼ਾਪਿੰਗ, ਆ ਸਪੇਸਸ ਦਾ ਕੰਬਲ ਆ, ਬ੍ਰਾਂਡ ਜਿਹਨੂੰ ਬ੍ਰਾਂਡ ਕਹਿੰਦੇ ਆ, ਇਹ ਚੈੱਕ ਕਰ ਲਓ ਰੇਟ 10,000 ਰੁਪਏ ਦੀ ਕੀਮਤ ਵਾਲਾ ਇਹ ਬਲੈਂਕਟ ਆ, ਤੁਹਾਨੂੰ ਅਸੀਂ 40,000 ਦੀ ਸ਼ਾਪਿੰਗ ਤੇ ਬਿਲਕੁਲ ਫ੍ਰੀ ਦੇ ਦੇਣਾ। ਤੁਸੀਂ 50,000 ਰੁਪਏ ਦੀ ਸ਼ਾਪਿੰਗ ਕਰਦੇ ਹੋ, ਆਹ ਦੇਖੋ ਜੀ ਮਿਕਸ ਗ੍ਰਾਈਂਡਰ, ਇਹ ਵੀ ਤੁਹਾਨੂੰ ਆਪਾਂ ਬਿਲਕੁਲ ਫ੍ਰੀ ਦੇ ਦੇਣਾ। ਬਹੁਤ ਵੱਡੀਆਂ ਆਫਰਾਂ ਲਾਤੀਆਂ, ਵੱਡੇ ਵੱਡੇ ਬ੍ਰਾਂਡ ਤੁਹਾਨੂੰ ਅਸੀਂ ਫ੍ਰੀ ਦੇ ਭਾਅ ਦੇ ਦੇਣੇ ਆ। ਆਹ ਚੈੱਕ ਕਰ ਲਓ, ਮਤਲਬ ਸਾਰਿਆਂ ਦੇ ਵੱਡੇ ਫਾਇਦੇ। 50,000 ਦੀ ਸ਼ਾਪਿੰਗ ਤੇ 9400 ਰੁਪਏ ਦਾ ਮਿਕਸ ਗ੍ਰਾਈਂਡਰ ਬਿਲਕੁਲ ਫ੍ਰੀ ਦਵਾਂਗੇ ਤੁਹਾਨੂੰ। ਸੋ ਭਾਜੀ ਵਾਲਪੇਪਰ ਵੀ ਸਸਤੇ ਦੇਈ ਜਾਂਦੇ ਸਾਰਿਆਂ ਨਾਲੋਂ, ਉੱਤੋਂ ਲੱਖਾਂ ਰੁਪਈਆਂ ਦੇ ਗਿਫਟ ਹੀ ਫ੍ਰੀ ਦੇਈ ਜਾਂਦੇ ਹੋ। ਤੁਸੀਂ ਕੋਈ ਬਚਾਉਣਾ ਬਚਾਉਣਾ ਹੈ ਕਿ ਲੁਟਾ ਲੈਣਾ ਸਾਰਾ ਕੁਝ ਅੱਜ?
ਤੱਗੜ ਸਾਹਿਬ, ਸਾਰਾ ਸਾਲ ਹੀ ਕਮਾਉਂਦੇ ਆ ਪੈਸੇ, ਤੇ ਹੁਣ ਦਿਵਾਲੀ ਤੇ ਹੁੰਦਾ ਵੀ ਜਿਹੜੇ ਸਾਡੇ ਨਾ ਐਕਚੁਅਲੀ ਜਿੰਨੇ ਪੁਰਾਣੇ ਕਸਟਮਰ ਹੈ, ਹਰ ਇੱਕ ਨੂੰ ਹੁੰਦਾ ਵੀ ਸਾਨੂੰ ਕੀ ਪ੍ਰੈਜ਼ੈਂਟ ਮਿਲ ਰਿਹਾ ਮਾਇਆ ਇੰਟੀਰੀਅਰ ਵੱਲੋਂ, ਕਿਉਂਕਿ ਰੈਗੂਲਰ ਕਸਟਮਰ ਹੈ। ਸੋ ਉਹ ਸਾਰੇ ਕਸਟਮਰ ਵਾਸਤੇ ਅਸੀਂ ਗਿਫਟ ਲੈ ਕੇ ਆਏ ਹਾਂ, ਦੇ ਰਹੇ ਹਾਂ। ਲਗਾਤਾਰ ਇੱਕ ਮਹੀਨਾ ਹੋ ਗਿਆ ਗਿਫਟ ਵੰਡਦਿਆਂ ਨੂੰ।
ਤੇ ਇਹ ਆਫਰ ਦਿਵਾਲੀ ਵਾਲੇ ਦਿਨ ਤੱਕ ਚਾਲੂ ਆ?
ਦਿਵਾਲੀ ਵਾਲੇ ਦਿਨ ਤੱਕ ਚਾਲੂ ਹੈ ਜੀ ਆਫਰ। ਇਹ ਲਾਉਣ ਵਾਲੇ ਬੰਦਿਆਂ ਦਾ ਵੀ ਹੈਗਾ ਜੀ ਸਾਰਾ ਖਾਸ ਪ੍ਰਬੰਧ, ਬਹੁਤ ਟੀਮ ਆ ਆਪਣੇ ਕੋਲੇ।
ਨਹੀਂ, ਇੱਕ ਤਾਂ ਤੁਸੀਂ ਦੇ ਦਿੰਦੇ ਹੋ, ਜੇ ਕੋਈ ਕਹਿੰਦੇ ਸਾਡੇ ਕੋਲ ਮਿਸਤਰੀ ਜਾਂ ਲੇਬਰ ਨਹੀਂ ਮਿਲਦੀ, ਹੈਗੇ ਬੰਦੇ ਆਪਣੇ ਕੋਲ?
ਵਾਧੂ ਬੰਦੇ ਆ, 300 ਰੁਪਏ ਕਰੋੜ ਦੀ ਲੇਬਰ ਲੈਂਦੇ ਆ 50 ਸਕੁਅਰ ਫੁੱਟ ਦੀ।
ਹਾਂਜੀ।
ਵਿਦ ਕੈਮੀਕਲ, ਕੈਮੀਕਲ ਇੰਕਲੂਡ ਹੁੰਦਾ।
ਜਿਹੜੇ ਸਾਡੇ NRI ਬਾਹਰ ਬੈਠੇ ਆ ਬਾਹਰਲੇ ਮੁਲਕਾਂ 'ਚ, ਉਹ ਵੀ ਸ਼ਾਪਿੰਗ ਕਰ ਸਕਦੇ ਤੇ ਕਿੱਦਾਂ ਕਰ ਸਕਦੇ?
ਉਹ ਵੀ ਕਰ ਸਕਦੇ ਆ। ਉਹਦੇ 'ਚ ਜਿਵੇਂ ਹੁਣ 1200 ਵਾਲੀ ਕੈਟਾਗਰੀ ਆਈ ਹੈ, ਇਹਦੀ PDF ਹੈਗੀ ਹੈ।
ਹਾਂ,
PDF 'ਚੋਂ ਪਸੰਦ ਕਰ ਲਓ ਤੇ ਆਪਦਾ ਐਡਰੈਸ ਭੇਜ ਦਿਓ, ਲਵਾ ਦਿਆਂਗੇ ਬਸ।
ਲਓ ਤਾਂ ਜੀ, ਹੁਣ ਟੈਨਸ਼ਨ ਰਹਿ ਕਾਹਦੀ ਗਈ? ਇੱਕ ਤਾਂ ਪੂਰੇ ਪੰਜਾਬ ਤੋਂ ਸਸਤੇ ਵਾਲਪੇਪਰ, ਨਾਲ ਗਿਫਟ ਫ੍ਰੀ, ਲਵਾਈ ਵੀ ਸਿਰਫ 300 ਰੁਪਈਆ। ਫਿਰ ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਹੋ, ਜਿੱਥੇ ਮਰਜ਼ੀ ਬੈਠੇ ਹੋ, ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਮੇਰੀ Saanjh Tv ਦੀ ਗਾਰੰਟੀ ਆ, 20,000, 25,000, 50,000, ਜਿੰਨੇ ਮਰਜ਼ੀ ਭਾਵੇਂ ਲੱਖ ਤੱਕ ਦੀ ਸ਼ਾਪਿੰਗ ਕਰ ਲਓ, ਤੁਸੀਂ ਸੇਫ ਹੈਗੇ ਆ। ਜਦੋਂ ਤੁਸੀਂ ਪੈਸੇ ਪਾਉਣੇ ਆ, ਇੱਕੋ ਹੀ ਸ਼ਰਤ ਆ, ਬਾਈ ਜੀ ਨਾਲ ਵੀਡੀਓ ਕਾਲ ਤੇ ਗੱਲ ਜ਼ਰੂਰ ਕਰਨੀ ਆ। ਜਦੋਂ ਇਹਨਾਂ ਨੇ ਤੁਹਾਡੇ ਨਾਲ ਵੀਡੀਓ ਕਾਲ ਤੇ ਗੱਲ ਕਰ ਲਈ, ਭਾਵੇਂ ਲੱਖ ਰੁਪਈਏ ਪਾ ਦਿਓ, ਜ਼ਿੰਮੇਵਾਰ ਅਸੀਂ ਬੈਠੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Moga.